ਕੌਸ਼ਲ ਪ੍ਰਧਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੌਸ਼ਲ ਪ੍ਰਧਾਨ ਜਿੰਦਾਬਾਦ! ਕੌਸ਼ਲ ਪ੍ਰਧਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪਿਆਰੇ ਦਰਸ਼ਕੋ, ਪਿਛਲੇ ਦਿਨੀਂ ਰੋਪੜ ਦੇ ਨਵੇਂ ਆਏ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਇੱਕ ਸਫਾਈ ਮੁਹਿੰਮ ਆਰੰਭ ਕੀਤੀ ਗਈ ਸੀ, ਸਾਫ ਰੋਪੜ। ਸਾਫ ਰੋਪੜ ਦੇ ਨਾਂ ਦੇ ਉੱਤੇ ਇੱਕ ਸਲੋਗਨ ਜਿਹੜਾ ਬਣਾਇਆ ਗਿਆ ਸੀਗਾ ਅਤੇ ਬਨੈਣਾਂ ਵੀ ਕਾਫੀ ਵੰਡੀਆਂ ਗਈਆਂ ਸੀਗੀਆਂ ਕਿ ਸਾਫ ਰੋਪੜ ਦੇ ਨਾਂ ਤੇ, ਜਿਵੇਂ ਆਪਾਂ ਕਹਿ ਸਕਦੇ ਕਿ ਕਾਫੀ ਪ੍ਰਸ਼ਾਸਨ ਵੱਲੋਂ ਖਰਚਾ ਵੀ ਕੀਤਾ ਗਿਆ ਸੀ, ਸਮਾਗਮ ਵੀ ਕੀਤੇ ਗਏ ਸੀ ਇਸ ਜਾਣਕਾਰੀ ਦੇਣ ਵਾਸਤੇ। ਪਰ ਲੇਕਿਨ ਅੱਜ ਮੈਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਕਿ ਇਸ ਸਫਾਈ ਮੁਹਿੰਮ ਨੂੰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅੱਜ ਗੰਦਗੀ ਦੇ ਢੇਰ ਵੱਡੇ ਵੱਡੇ ਦਿਖਾਈ ਦੇ ਰਹੇ ਨੇ। ਪੂਰੇ ਰੋਪੜ ਬਾਜ਼ਾਰ, ਸ਼ਹਿਰ ਬਾਜ਼ਾਰ ਦੇ ਵਿੱਚ ਇਸ ਵੇਲੇ ਗੰਦਗੀ ਦੇ ਢੇਰ ਜਗ੍ਹਾ ਜਗ੍ਹਾ ਦਿਖਾਈ ਦੇ ਰਹੇ ਨੇ, ਕਿਉਂਕਿ ਸਫਾਈ ਕਰਮਚਾਰੀ ਹੜਤਾਲ ਤੇ ਜਾ ਚੁੱਕੇ ਨੇ। ਸਫਾਈ ਕਰਮਚਾਰੀਆਂ ਦੇ ਨਾਲ ਕਿਸੇ ਤਰ੍ਹਾਂ ਦੀਆਂ ਕੋਈ ਵਾਅਦੇ ਕੀਤੇ ਹੋਊਗੇ ਸਰਕਾਰ ਵੱਲੋਂ, ਉਹਨਾਂ ਵਾਅਦਿਆਂ ਨੂੰ ਪੂਰੇ ਨਾ ਹੋਣ ਕਰਕੇ ਸਫਾਈ ਕਰਮਚਾਰੀ ਬਿਲਕੁਲ ਹੁਣ ਸੜਕਾਂ ਤੇ ਉਤਰ ਆਏ ਨੇ ਤੇ ਇਹ ਜਿਹੜੀ ਹੜਤਾਲ ਹੈ ਪੰਜਾਬ ਵਿਆਪੀ ਹੈ। ਪੂਰੇ ਪੰਜਾਬ ਦੇ ਵਿੱਚ ਸਾਰੇ ਸਫਾਈ ਕਰਮਚਾਰੀ ਜਿਹੜੇ ਹੈ ਉਹ ਆਪਣੇ ਮੰਗਾਂ ਨੂੰ ਲੈ ਕੇ ਹੜਤਾਲ ਕਰ ਰਹੇ ਨੇ। ਲੇਕਿਨ ਜੇਕਰ ਇਸੇ ਤਰ੍ਹਾਂ ਦੀਆਂ ਮੰਗਾਂ ਤੁਸੀਂ ਕਿਉਂ ਆਪਾਂ ਕਰਦੇ ਹਾਂ ਜਾਂ ਕਿਉਂ ਆਪਾਂ ਭਰੋਸਾ ਦਿੰਦੇ ਹਾਂ ਜਿਹੜੀ ਨੂੰ ਆਪਾਂ ਪੂਰੀ ਨਾ ਕਰ ਸਕੀਏ? ਇਸ ਕਰਕੇ ਕਿਤੇ ਨਾ ਕਿਤੇ ਸਰਕਾਰਾਂ ਦਾ ਵੀ ਇੱਥੇ ਦੋਸ਼ ਨਜ਼ਰ ਆਉਂਦਾ ਨੇ। ਸਾਡੇ ਜਿਹੜੇ ਉੱਚ ਅਧਿਕਾਰੀ, ਮੰਤਰੀ ਮੰਡਲ ਦੇ ਜਿਹੜੇ ਅਧਿਕਾਰੀ, ਮੰਤਰੀ ਪਦ, ਇਹਨਾਂ ਵੱਲੋਂ ਜਦੋਂ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਤੁਹਾਡੇ ਨਾਲ ਇਹ ਅਸੀਂ ਵਾਅਦਾ ਕਰਦੇ ਹਾਂ ਵੋਟਾਂ ਤੋਂ ਪਹਿਲਾਂ ਜਾਂ ਵੋਟਾਂ ਤੋਂ ਬਾਅਦ, ਪਰ ਲੇਕਿਨ ਉਹਨਾਂ ਨੂੰ ਪੂਰਾ ਨਹੀਂ ਕਰਨ ਤੋਂ ਬਾਅਦ ਫਿਰ ਇਸ ਤਰ੍ਹਾਂ ਦੇ ਹਾਲਾਤ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ ਹੈ। ਤੇ ਮੈਂ ਤਸਵੀਰਾਂ ਤੁਹਾਨੂੰ ਇਸ ਵੇਲੇ ਰੋਪੜ ਸ਼ਹਿਰ ਦੀਆਂ ਦਿਖਾ ਰਿਹਾ। ਰੋਪੜ ਸ਼ਹਿਰ ਦੀ ਜਗ੍ਹਾ ਜਗ੍ਹਾ, ਕਈ ਜਗ੍ਹਾ ਦੇ ਉੱਤੇ ਬਹੁਤ ਵੱਡੇ ਵੱਡੇ ਜਿਹੜੇ ਹੈ, ਜਿਹੜੇ ਗੰਦਗੀ ਦੇ, ਕੂੜੇ ਦੇ ਜਿਹੜੇ ਢੇਰ ਲੱਗੇ ਹੋਏ ਨੇ। ਸੋ ਸਾਫ ਰੋਪੜ ਦੀ ਜਿਹੜੀ ਫੂਕ ਨਿਕਲ ਚੁੱਕੀ ਹੈ ਮੁਹਿੰਮ ਦੀ।
ਕੌਸ਼ਲ ਪ੍ਰਧਾਨ ਜਿੰਦਾਬਾਦ।